ਅੱਜ ਮੈਂ ਸਮਝਦਾ ਇਹ ਆਮ ਆਦਮੀ ਪਾਰਟੀ ਵਾਲੇ ਜਿਹੜੇ ਬੜੀ-ਬੜੀਆਂ ਗੱਲਾਂ ਕਰਦੇ ਸੀ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਸ਼ਹੀਦੀ ਆਜ਼ਮ ਭਗਤ ਸਿੰਘ ਜੀ ਦਾ ਇਹ ਉਹਨਾਂ ਦੀ ਪੱਗ ਉਹਨਾਂ ਦਾ ਰੰਗ ਉਹਨਾਂ ਦੀਆਂ ਗੱਲਾਂ ਇਹੀ ਸਰਕਾਰ ਬਣਨ ਤੋਂ ਪਹਿਲਾਂ ਆਪ ਗੰਦਮਾਨ ਸਾਹਿਬ ਮਾਸਟਰ ਜੀ ਦੇ ਮੁੰਡੇ ਗੱਡੀਆਂ-ਗੱਡੀਆਂ ਗੱਲਾਂ ਕਰਦੇ ਸੀ ਪਾਰਟੀ ਵਿੱਚ ਬਾਹਰ ਕਰਦੇ ਸੀ ਪਰ ਜਦੋਂ ਸੱਤਾ ਆ ਗਈ ਸਿਰਫ ਸ਼ਹੀਦੀ ਆਜ਼ਮ ਭਗਤ ਸਿੰਘ ਸਿਰਫ ਵੋਟਾਂ ਤੇ ਸਿਰਫ ਨਾਰੇਾਂ ਤੇ ਅੱਜ ਉਦੋਂ ਇਹ ਨੰਗੇ ਹੋ ਗਏ ਇਹਨਾਂ ਦੀ ਸਚਾਈ ਲੋਕਾਂ ਦੇ ਮੂਹਰੇ ਆ ਗਈਆਂ ਅੱਜ ਹੱਥ ਉਹਨਾਂ ਦੇ ਪਵਿੱਤਰ ਦਿਖਾੜੇ ਤੇ ਖਟਕੜ ਕਲਾਂ 'ਚ ਅੱਜ ਨਮਾਸ਼ਹਿਰ ਜ਼ਿਲ੍ਹੇ 'ਚ ਜਦੋਂ ਮਾਸਟਰ ਜੀ ਦੇ ਮੁੰਡੇ ਸਰਦਾਰ ਭਗਵੰਤ ਸਿੰਘ ਜਦੋਂ ਕਹਿੰਦੇ ਸੀ ਵੀ ਕੋਈ ਵਿਦਗਾੜਨ ਕਰੂ ਤਾਂ ਉੱਥੇ ਦੇ ਮਿਸਤਰੀ ਦਾ ਨਾਮ ਲਿਖਿਆ ਜਉ ਉੱਥੇ ਦੇ ਕਾਰਪੈਂਟਰ ਦਾ ਨਾਮ ਲਿਖਿਆ ਜਉ ਉੱਥੇ ਦੇ ਗਾਰਾ ਨਾਮ ਨਾਲ ਦਾ ਨਾਮ ਲਿਖਿਆ ਜਿਓ ਅੱਜ ਭਗਤ ਸਿੰਘ ਜੀ ਦੇ ਦਿਹਾੜੇ ਪਵਿੱਤਰ ਤੇ ਅੱਜ ਪਤਾ ਲੱਗਿਆ ਵੀ ਤੁਹਾਡੇ ਮਨ ਚ ਕੀ ਆ ਤੁਸੀਂ ਉਹਨਾਂ ਦੇ ਨਾਮ ਤੇ ਸੱਤਾ ਹਾਸਲ ਕਰਨਾ ਚਾਹੁੰਦੇ ਸੀ ਪਰ ਉਹ ਨਹੀਂ ਛੋਟੇ ਹੋਣੇ ਉਹ ਤਾਂ ਸ਼ਹੀਦ ਨੇ ਸਾਡੇ ਦਿਨਾਂ ਚ ਤੇ ਸਾਨੂੰ ਪਤਾ ਸ਼ਹਾਦਤਾਂ ਦੇ ਨਾਲ ਹੀ ਪਰਵਾਹਾਂ ਕੀ ਲੋਕਾਂ ਦੇ ਮਨਾਂ ਚ ਉਹਨਾਂ ਖਾਤਰ ਜਗਾਏ ਪਰ ਅੱਜ ਤੁਸੀਂ ਤੇ ਤੁਹਾਡੀ ਸਾਰੀ ਕੈਬਨਟ ਤੁਹਾਡੇ ਐਮਐਲਏ ਸਾਰੇ ਨੰਗੇ ਅੱਜ ਲੋਕਾਂ ਮੂਰੇ ਸੱਚ ਆ ਗਿਆ ਪੰਜਾਬੀਆਂ ਮੂਰੇ ਜਿਹੜੀ ਤੁਸੀਂ ਕਹਿੰਦੇ ਸੀ ਨਾ ਵੀ ਕੰਮ ਮਜ਼ਦੂਰਾਂ ਦੇ ਨਾਮ ਲਿਖੇ ਜਾਣਗੇ ਅੱਜ ਜਦੋਂ ਨੀਂਹ ਪੱਥਰ ਥੋੜਾ ਬਣਿਆ ਤੇ ਥੋੜਾ ਨਾਮ ਸਰਦਾਰ ਭਗਵੰਤ ਸਿੰਘ ਮਾਨ ਮਾਸਟਰ ਜੀ ਦਾ ਮੁੰਡਾ ਉਹਨਾਂ ਦਾ ਨਾਮ ਵੱਡੇ ਰ ਵੱਡੇ ਅੱਖਰਾਂ ਚ ਤੇ ਸਾਡੇ ਸ਼ਹੀਦ ਦੇ ਆਦਰ ਭਗਤ ਸਿੰਘ ਜੀ ਦਾ ਨਾਮ ਇਹ ਭਗਵੰਤ ਮਾਨ ਦੇ ਅੱਗੇ ਉਹਨਾਂ ਨੇ ਛੋਟਾ ਨਹੀਂ ਹੋਣਾ ਉਹਨਾਂ ਨੇ ਤਾਂ ਅਮਰ ਨੇ ਵੱਡੇ ਰਹਿਣਾ ਪਰ ਥੋੜੀ ਗੱਲ ਸੱਚ ਆ ਗਈ ਵੀ ਅੱਜ ਭਗਵੰਤ ਮਾਨ ਮਾਸਟਰ ਜੀ ਦਾ ਮੁੰਡਾ ਵੱਡਾ ਹੋ ਗਿਆ ਅੱਜ ਨੌ ਭਗਤ ਸਿੰਘ ਦਾ ਛੋਟਾ ਥੱਲੇ ਨਾਮ ਲਿਖਿਆ ਹੋਇਆ। ਕੁਸ਼ਟਾ ਸ਼ਰਮ ਕਰੋ। ਅੱਜ ਭਗਵੰਤ ਮਾਨ ਉੱਤੇ ਤੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਮ ਛੋਟੇ ਅੱਖਰਾਂ 'ਚ ਥੱਲੇ ਤੇ ਤਾੜੀਆਂ ਮਾਰ ਰਿਆਂ ਨਾਲ ਸਾਰੇ ਮੰਤਰੀ ਕੈਬਨਟ ਤੁਹਾਨੂੰ ਨਹੀਂ ਆਉਂਦਾ? ਐਡੀ ਐਡੀ ਖੁਸ਼ਾਂਦਿਨ ਕਰਦੇ ਹੋ ਤੁਸੀਂ? ਤੁਸੀਂ ਸਾਰਾ ਹੀ ਭੁੱਲ ਗਏ ਭਗਤ ਸਿੰਘ ਦੀ ਪੱਗ ਦਾ ਰੰਗ ਅੱਜ ਵੀ ਬੰਨਿਆ ਹੋਇਆ ਸਿਰ 'ਤੇ ਤੇ ਬੜੀ-ਬੜੀਆਂ ਸਭੀਜਾਂ ਕਰਕੇ ਬੜੀਆਂ-ਬੜੀਆਂ ਸਿੱਖਾਵਾਂ ਦੇ ਰਹੀ ਹੈ ਸਰਦਾਰ ਜੀ। ਪਰ ਅੱਜ ਸੱਚ ਬੁਰੇ ਆ ਗਿਆ ਅੰਦਰ ਕੀਆ ਅੱਜ ਜਿਨ੍ਹਾਂ ਦੇ ਨਾਂ ਤੇ ਸਰਕਾਰ ਬਣਾਈ ਉਹਨਾਂ ਨੂੰ ਥੋਲਾਤਾ ਉਹਨਾਂ ਨੂੰ ਛੱਡਦਾ ਅੱਜ ਉੱਤੇ ਨੌਂ ਭਗਤ ਸਿੰਘ ਮਹਾਂ ਸ਼ਹੀਦੀ ਅਸੂਲ ਦਾ ਸਭ ਇਹਨਾਂ ਹਥਲੇ ਇਹਦੀ ਜਿੱਤੀ ਘੋਰ ਲੰਬਿਆ ਕੀਤੀ ਜਾਵੇ ਮੈਂ ਆਪਣੇ ਵੱਲੋਂ ਇਸ ਕਰਦੀ ਜਿੰਨਾ ਮੈਂ ਸਮਝਦਾ ਮੈਂ ਵਿਰੋਧ ਉਹ ਥੋੜਾ ਏ ਪਹਿਲਾਂ ਵੀ ਜਦੋਂ ਅਸੀਂ ਭਾਜਪਾ ਨੇ ਨੌ ਦਿੱਤਾ ਵੀ ਜੇ ਭਗਤ ਸਿੰਘ ਜੀ ਦਾ ਪੁੱਤ ਜਿਹੜਾ ਟਾਕੇ ਰੱਖਿਆ ਹੋਇਆ ਸੀ ਏਅਰਪੋਰਟ ਤੇ ਉਹਨਾਂ ਨੂੰ ਨਾ ਦਿੱਤੀ ਉਹਨਾਂ ਨੂੰ ਉਹਨਾਂ ਦਾ ਪਰਦਾ ਖੋਲਿਆ ਤਾਂ ਅਸੀਂ ਵਿਰੋਧ ਕਰਾਂਗੇ ਇੱਕ ਪਾਸੇ ਮੋਦੀ ਸਾਹਿਬ ਨੇ ਭਾਜਪਾ ਜਿਹੜੀ ਸ਼ਹੀਦਿਆ ਸੁਖਨਾਉ ਜਿਹਦੇ ਨਾਂ ਤੇ 에어ਪੋਰਟ ਰੱਖਿਆ ਪਰ ਅੱਜ ਤੁਸੀਂ ਮਾਨਸਾ ਤੇ ਤੁਹਾਡੀ ਸਰਕਾਰ ਮਾਸਟਰ ਜੀ ਦੇ ਬੇਟੇ ਅੱਜ ਨੰਗੇ ਹੋ ਗਏ ਅੱਜ ਜਿਹੜੇ ਨਾਂ ਤੇ ਸਰਕਾਰ ਮਾਈ ਭਗਤ ਸਿੰਘ ਜੀ ਦੇ ਉਤੋਂ ਉੱਤੇ ਮਾਸਟਰ ਜੀ ਦੇ ਮੁੰਡੇ ਦਾ ਨਾਮ ਭਗੰਤ ਮਾਨ ਦਾ ਤੇ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਉਹਨਾਂ ਦੇ ਦਿਨ ਤੇ ਉਹਨਾਂ ਦੀ ਤੋਹੀਨ ਉਹਨਾਂ ਦਾ ਨਾਮ ਥੱਲੇ ਉਹਨਾਂ ਦੇ ਪੁੱਤਰ ਦਿਖਾੜੇ ਤੇ ਥੱਲੇ ਲਿਖਿਆ ਜੇ ਕਿਹੜਾ ਮੈਡੀਕਲ ਨਿਪਾਲੇ ਜਿਹੜਾ ਉਹਨਾਂ ਦੇ ਨਾਮ ਤੋਂ ਬਿਗੈਰ ਥੋੜਾ ਨਾਂ ਉੱਤੇ ਲਿਖਿਆ ਜੇ ਉਹਦਾ ਲੋਕਾਂ ਦੇ ਮੂਹਰੇ ਅੱਜ ਬਿੱਲੀ ਥੱਲੇ ਉੱਾਰ ਆ ਗਿਆ ਪਤਾ ਲੱਗਿਆ ਇਹ ਸਿੱਖਿਆ ਬੜੇ ਬੜੀਆਂ ਸਿੱਖਿਆ ਵੀਰੇ ਨੇ ਰੋਜ਼ ਦਿੰਦੇ ਨੇ ਪਰ ਆ ਜਦੋਂ ਅੱਜ ਉਦਘਾਟਨ ਕੀਤਾ ਸਭ ਕੁਝ ਖੁੱਲ ਗਿਆ ਸਭ ਕੁਝ ਨੰਗੇ ਹੋ ਗਿਆ ਅੱਜ ਧੰਨਵਾਦ